ਸੋਰਠ ਮਹੱਲਾ ਪੰਜਵਾ। ਜਿਤ ਪਾਰਬ੍ਰਹਮ ਚਿਤ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗਰੀਬ ਨਵਾਜ ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਰਚਿਆ ਹੈ, ਉਸ ਵਕਤ ਸਾਧ ਸੰਗਤ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੁਰੂ ਕੇ ਮਹਿਲਾਂ ਦੇ ਅੰਦਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਬਾਲਕ ਸਰੂਪ ਵਿੱਚ ਤੀਜੇ ਸਾਲ ਬਾਅਦ ਵਡਾਲੀ ਸਾਹਿਬ ਤੋਂ ਆਏ ਹਨ। ਉਸ ਵਕਤ ਮਹਾਰਾਜ ਨੇ ਖੁਸ਼ੀ ਦਾ ਇਹ ਸ਼ਬਦ ਉਚਾਰਨ ਕੀਤਾ ਹੈ ਸੰਗਤਾਂ ਦੇ ਪੁੱਛਣ ਤੋਂ ਕਿ ਹੇ ਮਹਾਰਾਜ, ਆਪ ਸੁਖ ਆਨੰਦ ਦੇ ਸਮੇਤ ਆਏ ਹੋ, ਤਾਂ ਗੁਰੂ ਮਹਾਰਾਜ ਸਾਹਿਬ ਨੇ ਅੰਮ੍ਰਿਤ ਰੂਪੇ ਬਾਣੀ ਉਚਾਰਨ ਕੀਤੀ ਹੈ। ਇਹ ਸੋਰਠ ਦੇ ਸ਼ਬਦ ਰੱਖਿਆ ਦੇ ਬਹੁਤ ਸਾਰੇ ਆਉਂਦੇ ਹਨ।
ਸੋਰਠ ਮਹੱਲਾ ਪੰਜਵਾ। ਜਿਤ ਪਾਰਬ੍ਰਹਮ ਚਿਤ ਆਇਆ।
ਹਜ਼ੂਰ ਫਰਮਾਉਂਦੇ ਨੇ, ਹੇ ਗੁਰਸਿੱਖੋ, ਜਿਸ ਸਥਾਨ ਵਿੱਚ ਪਾਰਬ੍ਰਹਮ ਪਰਮੇਸ਼ਰ ਚੇਤੇ ਆਇਆ ਹੈ,
ਸੋ ਘਰ ਦਈ ਵਸਾਇਆ।
ਉਹ ਘਰ ਦਈ ਪ੍ਰੇਰਕ ਜੋ ਪਰਮੇਸ਼ਰ ਹੈ ਦਿਆਲੂ, ਉਸ ਨੂੰ ਵਸਾਉਣਾ ਕੀਤਾ ਹੈ। ਜਿਸ ਹਿਰਦੇ ਦੇ ਅੰਦਰ ਪਾਰਬ੍ਰਹਮ ਚੇਤੇ ਆਇਆ ਹੈ, ਉਹ ਘਰ ਹਿਰਦਾ ਸੁਭ ਗੁਣਾਂ ਦੇ ਸਹਿਤ ਦਈ ਪਰਮੇਸ਼ਰ ਨੂੰ ਵਸਾਉਣਾ ਕੀਤਾ ਹੈ। ਜਿਸ ਪਾਰਬ੍ਰਹਮ ਸ੍ਰੀ ਹਰਿਮੰਦਰ ਸਾਹਿਬ ਚੇਤੇ ਆਇਆ ਹੈ, ਉਹ ਘਰ ਹਰਿਮੰਦਰ ਸਾਹਿਬ ਪਰਮੇਸ਼ਰ ਨੇ ਆਪ ਵਸਾਉਣਾ ਵਸਾਉਣਾ ਕੀਤਾ ਹੈ। ਜਿਸ ਪਾਰਬ੍ਰਹਮ ਚੇਤੇ ਆਇਆ, ਜਿਸ ਸੰਗਤ ਰੂਪੀ ਘਰ ਵਿੱਚ ਪਾਰਬ੍ਰਹਮ ਚੇਤੇ ਆਇਆ ਹੈ, ਉਹ ਘਰ ਸੰਗਤ ਰੂਪ ਵੀ ਪਰਮੇਸ਼ਰ ਨੂੰ ਵਸਾਉਣਾ ਕੀਤਾ ਹੈ। ਜਿਸ ਪਾਰਬ੍ਰਹਮ ਚੇਤੇ ਆਇਆ, ਜਿਸ ਜੀਆਂ ਦੇ ਹਿਰਦੇ ਅੰਦਰ ਪਾਰਬ੍ਰਹਮ ਚੇਤੇ ਆਇਆ ਹੈ,
ਸੋ ਘਰ ਦਈ ਵਸਾਇਆ।
ਉਹ ਦਈ ਪਰਮੇਸ਼ਰ ਨੇ ਆਪਦੇ ਘਰ ਸਰੂਪ ਵਿੱਚ ਜੀਆਂ ਦੇ ਤਾਈਂ ਵਸਾਉਣਾ ਕੀਤਾ ਹੈ, ਭੇਦ ਕੀਤੇ ਹਨ।
ਸੁਖ ਸਾਗਰ ਗੁਰ ਪਾਇਆ।
ਸਤਿਗੁਰੂ ਸਾਹਿਬ ਸੁੱਖਾਂ ਦੇ ਸਮੁੰਦਰ ਹੈ, ਉਹਨਾਂ ਦੇ ਤਾਈਂ ਪਾਉਣਾ ਕੀਤਾ ਹੈ।
ਤਾ ਸਹਸਾ ਸਗਲ ਮਿਟਾਇਆ।
ਤਾਂ ਇਸ ਪ੍ਰਕਾਰ ਜਿਹੜਾ ਸੰਸਾ ਸੀ ਜੰਮਣ ਮਰਨ ਦਾ ਦੇਣ ਵਾਲਾ, ਪ੍ਰਮਾਣਗਤ ਪਰਮੇਗਤ ਆਦਿਕ ਬਪਰਜੇ ਆਦਿਕ, ਉਹ ਸਾਰੇ ਸਹਿਸੇ ਦੇ ਤਾਈਂ ਮੇਟ ਦਿੱਤਾ ਮਹਾਰਾਜ ਜੀ ਨੇ।
ਹਰ ਕੇ ਨਾਮ ਕੀ ਵਡਿਆਈ।
ਇਹ ਸਾਧ ਸੰਗਤ ਜੀ ਪਰਮੇਸ਼ਰ ਦੇ ਨਾਮ ਦੀ ਸਾਰੀ ਵਡਿਆਈ ਹੈ ਜਿਤਨੀ ਹੈ।
ਆਠ ਪਹਿਰ ਗੁਣ ਗਾਈ।
ਅੱਠੇ ਪਹਿਰ ਵਾਹਿਗੁਰੂ ਦੇ ਗੁਣ ਗਾਈਦੇ ਹਨ।
ਗੁਰ ਪੂਰੇ ਤੇ ਪਾਈ।
ਇਹ ਜੋ ਪਰਮੇਸ਼ਰ ਦੇ ਅੱਠੇ ਪਹਿਰ ਗੁਣ ਗਾਉਣੇ ਹੈ, ਨਾਮ ਦੀ ਵਡਿਆਈ ਇਹ ਪੂਰਨ ਸਤਿਗੁਰੂ ਰਾਮਦਾਸ ਸਾਹਿਬ ਜੀ ਤੋਂ ਪ੍ਰਾਪਤ ਕੀਤੀ ਹੈ।
ਰਹਾਉ ਪ੍ਰਭ ਕੀ ਅਕਥ ਕਹਾਣੀ।
ਇਹ ਜੋ ਅੰਮ੍ਰਿਤ ਰੂਪ ਬਾਣੀ ਹੈ, ਇਹ ਪ੍ਰਭੂ ਅਕਾਲ ਪੁਰਖ ਦੀ ਜੋ ਅਕਥ ਸ਼ਕਤੀ ਬਿਰਤੀ ਕਰਕੇ ਅਕਥ ਹੈ ਬ੍ਰਹਮ, ਉਸ ਦੀ ਕਥਾ ਲਖਣਾ ਬਿਰਤੀ ਕਰਕੇ ਮਹਾਰਾਜ ਜੀ ਨੇ ਕਹਾਣੀ ਕਥਨ ਕੀਤੀ ਹੈ। ਕਹਾਣੀ ਸਗੁਣ ਸਰੂਪ ਜਿਵੇਂ ਧਾਰ ਕੇ ਭਗਤਾਂ ਦੀ ਰੱਖਿਆ ਕੀਤੀ ਹੈ, ਤੇ ਕਥਾ ਉਹ ਹੁੰਦੀ ਹੈ ਜਿਸ ਸਰੂਪ ਲੱਖਣ ਤੇ ਤਟਾਸੀ ਲੱਖਣ ਹੋਣ। ਇਹ ਕਹਿਣ ਤੋਂ ਰਹਿਤ ਪਰਮੇਸ਼ਰ ਦੀ ਕਥਾ ਹੈ।
ਜਨ ਬੋਲੇ ਅੰਮ੍ਰਿਤ ਬਾਣੀ,
ਮਹਾਰਾਜ ਦੇ ਪਿਆਰੇ ਜਨ ਭਗਤ ਸੰਤ ਅਮਰ ਕਰਨ ਵਾਲੀ ਅੰਮ੍ਰਿਤ ਰੂਪ ਬਾਣੀ ਮਹਾਰਾਜ ਸਾਹਿਬ ਜੀ ਦੀ ਬੋਲ ਰਹੇ ਹਨ।
ਨਾਨਕ ਦਾਸ ਬਖਾਣੀ।
ਸਤਿਗੁਰੂ ਸਾਹਿਬ ਜੀ ਕਹਿੰਦੇ, ਜਿਨ੍ਹਾਂ ਸੇਵਕਾਂ ਨੇ ਇਹ ਕਥਨ ਕੀਤੀ ਹੈ, ਉਹਨਾਂ ਸੇਵਕਾਂ ਨੇ ਮਹਾਰਾਜ ਦੀ ਬਾਣੀ ਨੂੰ ਦਾਸਾ ਭਾਵ ਧਾਰ ਕੇ ਕਥਨ ਕੀਤਾ ਹੈ, ਜਿਨ੍ਹਾਂ ਨੂੰ ਪੂਰਿਆਂ ਗੁਰਾਂ ਤੋਂ ਧੁਰ ਕੀ ਬਾਣੀ ਦੀ ਪ੍ਰਾਪਤੀ ਜਾਣੀ ਹੈ।
ਗੁਰ ਪੂਰੇ ਤੇ ਜਾਣੀ।